ਨਮੋਲ ਵਿਖੇ ਸਾਥੀ ਸਰਬਜੀਤ ਸਿੰਘ ਨਮੋਲ, ਜਿਹੜੇ ਕਿ 10 ਅਕਤੂਬਰ ਨੂੰ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਦੇ ਵੱਲੋਂ, ਜਨਤਕ ਜਮਹੂਰੀ ਜਥੇਬੰਦੀਆਂ ਵੱਲੋਂ ਅਤੇ ਉਹਨਾਂ ਦੇ ਪਿੰਡ ਵਾਸੀਆਂ ਵੱਲੋਂ ਸਾਂਝੇ ਤੌਰ ਤੇ ਸਰੀਰ ਪ੍ਰਦਾਨੀ ਸਰਬਜੀਤ ਸਿੰਘ ਜੀ ਨਮੋਲ, ਉਹਨਾਂ ਦਾ ਸਤਿਕਾਰ ਸਮਾਗਮ ਕੀਤਾ ਗਿਆ। ਸਾਥੀ ਸਰਬਜੀਤ ਜੀ ਬਹੁਤ ਥੋੜ੍ਹੀ ਉਮਰ ਦੇ ਵਿੱਚ, ਸਿਰਫ ਮਹਿਜ 53 ਸਾਲ ਦੀ ਉਮਰ ਦੇ ਵਿੱਚ, ਜਿਹੜੀਆਂ ਇਸ ਮੁਨਾਫੇ ਤੇ ਟਿਕੇ ਹੋਏ ਲੁਟੇਰੇ ਪ੍ਰਬੰਧ ਵੱਲੋਂ ਦਿੱਤੀਆਂ ਹੋਈਆਂ ਅਲਾਮਤਾਂ ਨੇਗੀਆਂ, ਉਹਨਾਂ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਬਹੁਤ ਥੋੜ੍ਹੀ ਉਮਰ ਦੇ ਵਿੱਚ ਪਰਿਵਾਰ ਦੇ ਵਿੱਚ, ਜਦੋਂ ਕਿ ਉਹਨਾਂ ਦੀ ਸਾਰੀ ਕਬੀਲਦਾਰੀ ਹੈ ਜਿਹੜੀ ਉਹ ਅਧੂਰੀ ਆ, ਉਹਨਾਂ ਦੇ ਬੱਚੇ, ਉਹਨਾਂ ਦੀਆਂ ਬੱਚੀਆਂ ਉਸ ਹਾਲਤ ਦੇ ਵਿੱਚ ਪਰਿਵਾਰ ਨਾਲੋਂ ਵਿਛੜੇ ਨੇਗੇ। ਤਾਂ ਉਹਨਾਂ ਦੀ ਅੱਜ ਤੋਂ ਲਗਭਗ 17-18 ਸਾਲ ਪਹਿਲਾਂ ਕੀਤੀ ਹੋਈ ਵਸੀਅਤ ਦੀ ਦਿਸ਼ਾ ਦੇ ਵਿੱਚ ਉਹਨਾਂ ਦਾ ਜਿਹੜਾ ਸਰੀਰ ਆ ਉਹ ਮੈਡੀਕਲ ਖੋਜ ਕਾਰਜਾਂ ਲਈ ਪ੍ਰਦਾਨ ਕੀਤਾ ਗਿਆ, ਜਿਹਦੇ ਵਿੱਚ ਪਰਿਵਾਰ ਆ ਜਿਹੜਾ ਉਹਨਾਂ ਨੇ ਬਹੁਤ ਹਾਂ ਪੱਖੀ ਭੂਮਿਕਾ ਜਿਹੜੀ ਆ ਪਰਿਵਾਰ ਵੱਲੋਂ ਅਦਾ ਕੀਤੀ ਗਈ ਤੇ ਨਾਲ ਹੀ ਅੱਜ ਉਹਨਾਂ ਦਾ ਸਤਿਕਾਰ ਸਮਾਗਮ ਕੀਤਾ ਗਿਆ, ਜਿਹਦੇ 'ਚ ਵੱਖੋ ਵੱਖਰੀਆਂ ਜਥੇਬੰਦੀਆਂ, ਭਾਵੇਂ ਉਹ ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਨੌਜਵਾਨਾਂ, ਵਿਦਿਆਰਥੀਆਂ ਜਾਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ, ਨਾਲ ਹੀ ਦੇਸ਼ ਭਗਤ ਯਾਦਗਾਰ ਕਮੇਟੀ ਲੌਂਗੋਵਾਲ ਦੇ ਵੱਲੋਂ, ਤਰਕਸ਼ੀਲ ਸੁਸਾਇਟੀ ਪੰਜਾਬ ਦੇ ਵੱਲੋਂ, ਪਿੰਡ ਵਾਸੀਆਂ, ਰਿਸ਼ਤੇਦਾਰਾਂ ਤੇ ਪਰਿਵਾਰਕ ਮੈਂਬਰਾਂ ਵੱਲੋਂ ਸਾਂਝੇ ਤੌਰ ਦੇ ਉੱਪਰ ਸਤਿਕਾਰ ਸਮਾਗਮ ਆ ਜਿਹੜਾ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਦੀ ਜਿਹੜੀ ਵੱਖੋ ਵੱਖਰੇ ਫਰੰਟਾਂ ਦੇ ਉੱਪਰ ਸਮਾਜ ਨੂੰ ਦੇਣ ਆ, ਭਾਵੇਂ ਉਹ ਸਾਹਿਤ ਦੇ ਖੇਤਰ ਦੇ ਵਿੱਚ ਆ, ਭਾਵੇਂ ਸਾਡੇ ਸ਼ਹੀਦਾਂ ਦੇਸ਼ ਭਗਤਾਂ ਦੇ ਵਿਰਾਸਤ ਨੂੰ ਲੋਕਾਂ ਵਿੱਚ ਲੈ ਕੇ ਜਾਣ ਦੀ ਗੱਲ ਆ, ਜਾਂ ਲੋਕਾਂ ਵਿੱਚ ਵਿਗਿਆਨਿਕ ਪ੍ਰਚਾਰ ਪ੍ਰਸਾਰ ਦੀ ਗੱਲ ਆ, ਉਹਨਾਂ ਸਾਰਿਆਂ ਦੇ ਉੱਪਰ ਪੂਰੇ ਆਪਣੇ ਜੀਵਨ ਸਫ਼ਰ ਦੇ ਦੌਰਾਨ ਉਹਨਾਂ ਦੀ ਜਿਹੜੀ ਦੇਣ ਆ, ਵੱਖ-ਵੱਖ ਬੁਲਾਰਿਆਂ ਨੇ ਆਪਣੀਆਂ ਗੱਲਾਂ ਦੇ ਰਾਹੀਂ, ਆਪਣੇ ਭਾਸ਼ਣਾਂ ਦੇ ਰਾਹੀਂ ਉਸ ਦੇਣ ਨੂੰ ਸਾਂਝਾ ਕੀਤਾ। ਅਸੀਂ ਸਾਰੇ ਸਾਥੀ ਸਾਡੇ ਉਸ ਬੜੇ ਹੀ ਪ੍ਰਤੀਬੱਧ, ਇਮਾਨਦਾਰ ਤੇ ਬੜੇ ਡੈਡੀਕੇਟਡ ਸਾਥੀ, ਉਹਦੀ ਯਾਦ ਨੂੰ ਸਿਰ ਝੁਕਾਉਂਦੇ ਹੋਏ ਉਹਦੇ ਪ੍ਰਤੀ ਆਪਣਾ ਸਤਿਕਾਰ ਆ ਜਿਹੜਾ ਉਹ ਪ੍ਰਗਟਾਉਂਦੇ।
ਇੱਕ ਇਹ ਜਿਹੜੀ ਇਹਨਾਂ ਦੀ ਜਥੇਬੰਦੀ ਦੀ ਫੌਜ ਵਾਲੀ।
ਤੇ ਨਾਲ ਹੀ ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਲੰਬਾ ਸਮਾਂ ਭਾਰਤੀ ਫੌਜ ਦੇ ਵਿੱਚ ਨੌਕਰੀ ਕੀਤੀ, ਤਾਂ ਉਹਨਾਂ ਦੀ ਜਿਹੜੀ ਸਾਬਕਾ ਫੌਜੀਆਂ ਦੀ ਜਥੇਬੰਦੀ ਆ, ਉਹਨਾਂ ਵੱਲੋਂ ਵੀ ਉਹਨਾਂ ਦੇ ਪਰਿਵਾਰ ਨੂੰ ਆ ਕੇ ਇੱਥੇ ਸਨਮਾਨਿਤ ਕੀਤਾ ਗਿਆ। ਤਰਕਸ਼ੀਲ ਸੁਸਾਇਟੀ ਪੰਜਾਬ ਨੇ, ਕਿਉਂਕਿ ਉਹ ਸਰੀਰ ਪ੍ਰਦਾਨੀ ਦੇ ਤੌਰ ਤੇ ਉਹਨਾਂ ਨੇ ਆਪਣਾ ਸਰੀਰ ਪ੍ਰਦਾਨ ਕੀਤਾ ਗਾ, ਉਹਨਾਂ ਦਾ ਇੱਥੇ ਪਰਿਵਾਰ ਦਾ ਜਿਹੜਾ ਹੈਗਾ ਸਨਮਾਨ ਕੀਤਾ ਗਿਆ ਤਰਕਸ਼ੀਲ ਸੁਸਾਇਟੀ ਪੰਜਾਬ ਦੇ ਵੱਲੋਂ ਵੀ ਤੇ ਨਾਲ ਹੀ ਜਿਹੜੀ ਐਕਸ ਸਰਵਿਸਿਜ਼ ਦੀ ਜਥੇਬੰਦੀ ਆ ਉਹਦੇ ਵੱਲੋਂ।